ਨਹੀਂ ਦੀ ਤਰੰਬੇ ਲਾ ਦਿੱਤੇ ਜਿਹੜੀ ਇਹਦੀ ਲਗਤ ਆਈਏ ਸਾਡੇ 93 ਲੱਖ ਰੁਪਇਆ 2 14 ਤੇ 16 ਨੰਬਰ ਵਰਡ ਦੀਆਂ ਤੇ तकरीबन 15 ਜਿਹੜੇ ਟਿਊਬਵਲ ਹੈਗੇ ਆ ਉਹ ਸੀ ਲਗਾਨੇ ਆ ਪੂਰੇ ਖਰੜ ਦੇ ਵਿੱਚ ਜਿਹਦੀ ਲਗਤ ਹੈਈਏ 6 ਕਰੋੜ 6 6.5 ਕਰੋੜ ਦੇ तकरीबन ਜਿਹਦੀ ਲਗਤ ਆਉਣੀ ਹੈ ਜਿਹਦੇ ਚੋਂ 1 ਲੱਖ ਚੁੱਕਿਆ 2 ਦਾ ਜੁੜ ਘਾਟ ਆ ਰਿਹਾ ਬਾਕੀ ਜਿਹੜੇ ਇਹ ਕਿ ਕਦੋਂ ਕਜੌਲੀ ਵਾਟਰ ਵਰਕਸ ਦਾ ਮੁੱਦਾ ਇੰਨੀ ਦਿਨ ਕਿਵੇਂ ਰਿਲੇਟਡ ਰਿਹਾ ਜਦੋਂ ਕੋਈ ਸਰਕਾਰ ਪਹਿਲੀ ਦੇ ਵਿੱਚ ਹੋਇਆ ਤੁਸੀਂ 3 ਸਾਲ ਦੇ ਵਿੱਚ ਹੁਣ ਤੱਕ ਮਤਲਬ ਉਹਦੀ ਕਲੀਅਰੈਂਸ ਕੋਈ ਨਹੀਂ ਹੋ ਰਹੀ ਦੇਖੋ ਪਾਸ ਕਲੀਅਰੈਂਸ ਤਾਂ ਕਿਉਂ ਨਹੀਂ ਹੋਈ ਜੀ ਕੰਮ ਉਦਘਾਟਨ ਹੋ ਰਿਹਾ ਦੇਖੋ ਤਾਂ ਸ਼ੁਰੂਆਤ ਹੋ ਰਹੀ ਹੈ ਜਦੋਂ ਮੈਂ ਐਨਐਪੀ ਬਣਿਆ ਸੀ ਉਹਨੂੰ ਸਰਵਾਈ ਕੀਤੀ ਤੇ ਜਿਸੋ ਕਰੋੜ ਦਾ ਤਕਰੀਬਨ ਇਹ ਜਿਹੜਾ ਹੈਗਾ ਇਹਦਾ ਪਿੱਛੇ ਹੁਣ ਟੈਂਡਰ ਲੱਗਿਆ ਟੈਂਡਰ ਕਲੀਅਰ ਹੋ ਗਿਆ ਟੈਂਡਰ ਅਲਾਟ ਵੀ ਹੋ ਗਿਆ ਤੇ ਫੰਡਸ ਅਲੋਕੇਟ ਹੋ ਗਏ ਨੇ ਤੇ ਗਰਾਊਂਡ ਤੇ ਕੰਮ ਜਿਹੜਾ ਇਹਦਾ ਨਕਸ਼ਾ ਬਣਾਉਣ ਦਾ ਸ਼ੁਰੂ ਹੋ ਚੁੱਕਿਆ ਜਲਦੀ ਮੇਰੇ ਖਿਆਲ ਦੇ ਵਿੱਚ ਹੋਰ ਅਸੀਂ ਕੁਝ ਦਿਨਾਂ ਦੇ ਵਿੱਚ ਇਹ ਦਾ ਉਦਘਾਟਨ ਕਰਾਂਗੇ ਸਕੂਲ ਦੀ ਬਿਲਡਿੰਗ ਬਣੀ ਵੀ ਬੱਚੇ ਦੀ ਕੀ ਕਮਰੇ ਚ ਕਮਰੇ ਚ ਦੋ ਦੋ ਕਲਾਸਾਂ ਬੈਠ ਰਹੀਆਂ ਜਿਹੜਾ ਐਮਿਨੈਂਸ ਸਕੂਲ ਦੀ ਬਿਲਡਿੰਗ ਅਧੂਰੀ ਪਈ ਹੈ ਉਹਦੇ ਵੀ ਕੋਈ ਹੁਣ ਤੱਕ ਕੋਈ ਧਿਆਨ ਨਹੀਂ ਉਹਦੇ ਬਾਰੇ ਤਾਂ ਕੀ ਕਰ ਰਹੇ ਉਹਦੇ ਚੋਂ ਫੰਡਸ ਉਹਦੇ ਆ ਰਹੇ ਜੀ ਉਹਦਾ ਕੰਮ ਹੁਣ ਸਟਾਰਟ ਹੋ ਰਿਹਾ ਜਿਹੜਾ ਕੰਮ ਉਹਦਾ ਕੁਝ ਰਹਿ ਗਿਆ ਉਸ ਮੇਰੀ ਗੱਲ ਹੋਈ ਸੀ ਜਿਹੜੇ ਇੱਕ ਅਫਸਰ ਨੇ ਸਾਡੀ ਸਿੱਖਿਆ ਉਹਦਾ ਕੰਮ ਹੁਣ ਸਟਾਰਟ ਹੋ ਜਾਣਾ ਹੈ ਮੈਡਮ 12 ਨੰਬਰ ਵਾਰਡ ਦੇ ਵਿੱਚ ਤੁਸੀਂ 4 ਕਰੋੜ ਦੀ ਲਾਗਤ ਦੇ ਨਾਲ ਨਾ ਜੀ ਸਟ੍ਰੌਂਗ ਵਾਟਰ ਪਾਈਪ ਦਾ ਕੰਮ ਚ 12 13 ਵਾਰਦਾ ਦੋਨਾਂ ਦਾ ਇਕੱਠਾ ਹੈ। ਉਹਦੇ ਵਿੱਚ ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਸੀ ਖਬਰਾਂ ਵੀ ਨਸ਼ਰ ਕਰੀਆਂ ਪਰ ਫਿਰ ਵੀ ਮੈਮ ਕੋਈ ਵੀ ਅਧਿਕਾਰੀਾਂ ਤੇ ਨਜਾਇਜ਼ ਕਨੈਕਸ਼ਨ ਜੋੜ ਰਹੇ ਹਾਂਜੀ। ਇਹ ਖਬਰ ਮੇਰੇ ਕੋਲ ਤਾਂ ਹੋਣੀ ਹੈ ਜੀ ਅਧਿਕਾਰੀ ਹੈਗੇ ਇੱਥੇ ਕੋਈ ਕਿ ਹਸਲੂਪ ਨਹੀਂ ਚਲੋ। ਇਹ ਖਬਰਾਂ ਜੀ ਵੀ ਲੱਗੀ ਹੈ ਜੀ ਪਰ ਅੱਜ ਤੱਕ ਕੋਈ ਧਿਆਨ ਨਹੀਂ ਕੋਈ ਗੱਲ ਨਹੀਂ ਸੀ ਇਹ ਤੇ ਐਕਸ਼ਨ ਲੈਣੇ ਸਭ ਜਿਹਾ ਇੱਕ بڑا ਜੀ ਖੇੜ ਨਗਰ ਕਾਉਂਸਲ ਦੀ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ। ਖੇੜ ਕਾਉਂਸਲ ਦੇ ਵਿੱਚ 50% ਤੋਂ ਵੱਧ ਕੰਮ ਜਿਹੜੇ ਲੈਸ ਜੇ ਵੀ ਪਰ ਕੋਈ 1 ਲੱਖ ਦਾ ਕੰਮ ਹੈ ਉਹ 50000 ਲੈਸ ਦੇ ਕੰਮ ਲੈ ਕਿਵੇਂ ਪੂਰਤੀ ਹੋਗੇ ਇੱਕ ਇੱਕ ٹھੇਕੇਦਾਰ ਕੰਮ ਲੈ ਕੇ ਆਵੇ ਮੈਂ ਤਾਂ ਇਹਨਾਂ ਨੂੰ ਮਨਾ ਕੀਤਾ ਜੀ ਤੁਸੀਂ ਪਿੱਛੇ ਜੇ ਮੇਰੀ ਸਾਰੀ ਉਹ ਵੀਡੀਓ ਦੇਖੀ ਹੋਣੀ ਕਿ ਤੁਸੀਂ ਇੰਨੇ ਲੈਸ ਉੱਤੇ ਨਾ ਪਾਓ ਤੇ ਕਿਸ ਤਰੀਕੇ ਕੰਮ ਕਰੋਗੇ ਜਿਨ੍ਹਾਂ ਤੁਹਾਡਾ ਕਮਾਈ ਬਣਦੀ ਹੈ ਅਸੀਂ ਤਾਂ ਕਿਸੇ ਤਰੀਕੇ ਦਾ ਉਹਦੇ ਵਿੱਚ ਉਹ ਹਿੱਸੇ ਠੇਕੇ ਲੈਣੇ ਨਹੀਂ ਕਿ ਸਾਡੇ ਕੋਲ ਹਫ਼ਤੇ ਤੋਂ ਮਹੀਨੇ ਤੋਂ ਆ ਕੇ ਅਫਸਰ ਜਾਂ ਕੋਈ ٹھੇਕੇਦਾਰ ਆਵੇ ਕੁਆਲਟੀ ਵਰਕ ਕਰੋ ਹੁਣ ਜਿਹੜਾ ਕੰਮ ਹੋ ਰਿਹਾ ਅਸੀਂ ਇਹਦਾ ਪ੍ਰੋਪਰ ਕੁਆਲਟੀ ਚੈੱਕ ਕਰਾਂਗੇ ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ ਉਹਨਾ ਹੋਣਾ ਚਾਹੀਦਾ ਹਰ ਚੀਜ਼ ਦਾ ਕਿਉਂਕਿ ਨਹੀਂ ਤਾਂ ਉਹ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨੇ ਬਾਅਦ ਦੁਬਾਰਾ 4 ਮਹੀਨੇ ਬਾਅਦ ਦੁਬਾਰਾ ਘਟਿਆ ਮਾਲ ਪੁਰਾਣਾ ਮਾਲ ਕਿਹਾ ਉਹ ਐਸਟੀਮੇਟ ਗਲਤ ਪਾਸ ਹੋ ਰਿਹਾ ਮਤਲਬ ਜਿਹੜੇ ਨਗਰ ਕੌਂਸਲ ਦੀ ਈਓ ਜੋ ਵੀ ਹੈ ਕਿਹਾ ਉਹ ਐਸਟੀਮੇਟ ਵਿਰਧ ਬਣ ਰਿਹਾ ਕਿ ਨਗਰ ਇਹ ਕੱਟ ਲੈ ਰਹੇ ਇੱਥੇ ਨਾ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਤੋਂ ਲੋਹੇ ਤੇ ਪਾਉਣਾ ਜੇ ਜਿਹੜਾ ਪੈਸਾ ਹੁੰਦਾ ਹੈ ਉਹਨੂੰ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ ਇਲੈਗਲ ਕਲੋਨੀਆ ਇਲੈਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲ ਤੁਸੀਂ ਚੰਡੀਗੜ੍ਹ ਦੇਖੋ ਬਣਿਆ ਹੋਇਆ ਨੇ ਸਰਤਾ ਦੇ ਵਿੱਚ ਬਣਿਆ ਹੋਇਆ ਉੱਥੇ ਕੋਈ ਸਿਸਟਮ ਤੇ ਹੈ ਹੀ ਆ ਲਾਗੂ ਹੈ ਹੀ ਐ ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ ਹਲੇ ਸਾਲ 3 ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ। ਇੱਕ 3 ਸਾਲ ਦੀ ਸਰਕਾਰ ਹੈ। ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਇਹ ਸਰ ਇਹ ਤਾਂ ਹਮਾਰੇ ਤਾਂ ਹੋਣ ਹੋ ਰਹੇ ਹਨ। ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ। ਕਿਵੇਂ ਕਵਰ ਕਰਾਂਗੇ ਆਪਾਂ? ਹਾਂਜੀ। ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਆ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰ ਰਿਹਾ ਹਾਂ। ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ। ਜਹੜ ਪਰਸੈਂਟ ਲਿਸਟ ਠਿੱਕ ਲਈ ਕਿਵੇਂ ਕੰਮ ਕਰੂੰ ਕਿਹਨਾਂ ਤੇ ਸਾਡੀ ਸਰਕਾਰ ਕੀ ਕਰੀ ਠਿੱਕੇ ਦੇਣ ਦੀ ਪ੍ਰਤੀਸਥਾ ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾਂ ਮਾਰਦੇ ਨਹੀਂ ਇਹ ਸਰਕਾਰ ਨਹੀਂ ਦਿੰਦੀ ਨਹੀਂ ਟੈਂਡਰਿੰਗ ਤਾਂ ਸਾਡੀ ਸਰਕਾਰ ਕਰੀ ਹੈ ਨਾ ਨਹੀਂ ਟੈਂਡਰ ਨਗਰ ਕਾਉਂਸਲ ਤੁਹਾਡੀ ਦੀ ਨੇ ਤੁਸੀਂ ਉਹਦੇ ਇੱਕ ਨੂੰ ਰਹੇ ਨਹੀਂ ਨਹੀ ਨਗਰ ਕਾਉਂਸਲ ਜਿਹੜੀ ਹੈਗੀ ਇਸ ਦਾ ਮੈਂ ਇਥੇ ਅਕਾਲੀ ਦਲ ਦੀ ਹੈ ਅਕਾਲੀ ਦਲ ਸਰਕਾਰ ਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ ਠੀਕ ਮਾਣਾ ਮੋਟਾ ਕਿਤੇ ਉਹਨੂੰ ਦੁਬਦੀ ਨੂੰ ਸਾਹ ਆਉਂਦਾ ਹੈ ਵੀਓ ਸਾਹਿਬ ਜੇ ਤੁਹਾਨੂੰ ਵੀਓ ਸਾਹਿਬ ਅੱਗੇ ਆਓ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜਾ ਕਮੇਟੀ ਉਨੇ ਹੀ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਇਹ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਪਤਾ ਨਹੀਂ ਜੀ ਤੁਸੀਂ ਤੁਹਾਡੇ ਰਿਕਾਰਡ ਚ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦੋ ਕਿਹਾ ਕਿ ਨਹੀਂ ਮੈਂ ਮੈਂ ਉਹ ਬਲੈਕਲਿਸਟ ਹੈ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਈ ਨਹੀਂ ਪ੍ਰਾਣਿਕਦਮ ਪਿੰਡ ਚੱਲੀ ਰਹੇ ਉਹਨਾਂ ਨੂੰ ਕੁਝ ਟੋਣ ਚਾਦੋ ਤੇ ਪਰਤੋਣ ਨਹੀਂ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ ਮੈਂ ਉਹ ਜਿਹੜੇ ਕੰਮ ਨੇ ਉਹ ਜਿਹੜੇ ਕੁਛ ਕੰਮ ਸੀ ਚੱਲੇ ਨਵੇਂ ਕੰਮ ਨੇ ਜਿਹੜੇ ਨਵੇਂ ਤੇ ਬਲੈਕਲਿਸਟ ਕਿਉਂ ਦੇ ਰਹੇ ਹੋ ਸਾਰੇ ਮੈਂ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਕੋਈ ਰਾਏ ਨਹੀਂ ਦੋ ਬੰਦਾ ਕਿ ਸਰਕਾਰ ਦੇ ਪੋਰਟਲ ਤੇ ਨਾ ਕੋਈ ਕਿਤੋਂ ਬਾਹਰ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾਸ ਨਹੀਂ ਕਿ ਜੇ ਆਪਣਾ ਪੂਰਾ ਬੰਦ ਨਾ ਨਾ ਲੈਸ ਤੇ ਲੋ ਕੁਆਲਟੀ ਵਾਲੇ ਕੰਮ ਕਰ ਰਹੇ ਮੈਡਮ ਗੱਲ ਤਾਂ ਇਹ ਹੀ ਹੈ ਨਾ ਜੀ ਲੈਸ ਕੁਆਲਟੀ ਤੇ ਜਦੋਂ ਹੋਏਗਾ ਕੰਮ ਜਦੋਂ ਕੁਆਲਟੀ ਦਾ ਹੋਏਗੀ ਨਾ ਜੀ ਮੈਡਮ ਐਨਾ ਖੁੱਲ ਕੇ ਬੋਲਦੇ ਹੋ ਤੁਸੀਂ ਐਨਾ ਡਾਂਡਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆ ਰਿਹਾ ਸਹੀ ਜਵਾਬ ਨਹੀਂ ਮਿਲ ਰਿਹਾ ਬੜਤ ਪੁਰਾਣੀ ਹੈ ਯਾਰ ਤੇ ਇਹਨਾਂ ਦੀਆਂ ਨਿਕਲ ਜਾਣੀਆਂ ਮੈਨੂੰ ਲੱਸਤ ਤੇ ਇਹ ਹੈ ਵੀ ਲਸਤ ਉਹਨਾਂ ਦੇ ਪੈਗ ਨੂੰ ਨੁਕਸਾਨ ਹੁੰਦਾ ਸੀ ਕਿ ਇਹਨਾਂ ਲਸਤਾਂ ਵੀ ਕਿਰਨ ਉਹਨਾਂ ਨੇ ਬੰਦ ਕੋ ਆਪਾਂ 100 ਰੁਪਏ ਦੇ ਨੂੰ ਫਿਰਦੇ ਉਹ ਚਲੇ ਜਾਂਦੇ ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਕਾਲੀ ਦੀ ਕਿਉਂ ਨਗਰ ਕੌਂਸਲ ਦੀ ਪ੍ਰਧਾਨ ਕਾਲੀ ਦਲਦੀ ਓਕੇ ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ ਤੁਸੀਂ ਮੀਟਿੰਗਾਂ ਵਿੱਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ ਸਿਰਫ ਲੀਡਰ ਲੈਸ ਜਿਹੜੀ ਐਮਐਲਏ ਦੀ ਉੱਤੇ ਉਹ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ ਤੁਸੀਂ ਅੱਜ ਤੱਕ ਆਈ ਨਹੀਂ ਮੈਂ ਤੇ ਐਮਸੀ ਸਹਿਬਾਨ ਖੜੇ ਆ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਨਹੀਂ ਨਹੀਂ ਮੇਰਾ ਸਵਾਲ ਨਹੀਂ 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 ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਤੁਸੀਂ ਕਿਸੇ ਮੀਟਿੰਗ ਚ ਨਹੀਂ ਆ ਰਹੇ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ 3 ਐਸਟੀਪੀ 35 ਕਰੋੜ ਦੇ ਵੀ ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ ਤੂੰ 2 ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦੰਦ ਦੇ ਆਏ ਹੋਏ ਗ੍ਰੇਡ ਲਵਾਉਣ ਆਏ ਹੋਏ ਅੱਜ ਇੱਥੇ ਕੁਝ ਅਕਾਲੀ ਦੰਦ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਆਪ ਚੜ ਕੇ ਮਿਹਣੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦੰਦ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੀ ਹਾਂ ਮੈਂ ਨਾ ਖੁੱਲ ਕੇ ਬੋਲਦੇ ਹਾਂ ਨਾ ਦਬਾਂਗੋ ਕੇ ਬੋਲਦੇ ਹਾਂ ਤੁਸੀਂ ਸਾਰੇ ਡਾਂਗ ਦੇ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪੁੱਛ ਤੁਸੀਂ ਕੱਲ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ ਮੇਰਾ ਕੰਮ ਹੈ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕਰਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਇਹ ਇਹ ਭੁਗਤਣਗੇ ਇਹ ਦੇਖਣ